ਉਹ ਨਿੱਕੀ ਨਿੱਕੀ ਗੱਲਾਂ ਤੇਰਾ ਗੁੱਸਾ ਨੀ ਕਰੀਦਾ।
ਨਿੱਕੀ ਨਿੱਕੀ ਗੱਲਾਂ ਦਾ ਮੈਂ ਗੁੱਸਾ ਨੀ ਕਰੀਦਾ।
ਦਿਨ ਲੰਘ ਜਾਂਦਾ, ਉਹ ਦਿਨ ਲੰਘ ਜਾਂਦਾ, ਤੈਨੂੰ ਹੀ ਮਨਾਉਂਦੀ ਦਾ।
ਸੁੱਖ ਟੁੱਟ ਜੂ ਗੋਡੇ ਜਾਂਦੀ ਦਾ, ਸੁੱਖ ਟੁੱਟ ਜੂ ਗੋਡੇ ਜਾਂਦੀ ਦਾ,
ਸੁੱਖ ਟੁੱਟ ਜੂ ਗੋਡੇ ਜਾਂਦੀ ਦਾ,
ਸੁੱਖ ਟੁੱਟ ਜੂ ਗੋਡੇ
ਜਾਂਦੀ ਦਾ, ਜਾਂਦੀ ਦਾ, ਜਾਂਦੀ ਦਾ।
ਲੈ ਪੁੱਤ, ਤੁਸੀਂ ਪੜ੍ਹੇ ਹੋ, ਹੈਂ? ਦੁਨੀਆ ਦੀ ਨੌਲੇਜ ਹੈਗੀ ਆ, ਹਨਾ? ਇੱਕ ਥੋੜ੍ਹੀ ਤੁਹਾਨੂੰ ਸੇਵਾ ਲਾਉਣਾ, ਜਿਹੜਾ ਤੁਹਾਡਾ ਭਾਈ ਹੈ, ਚਲੋ ਕੰਮ ਵੀ ਜ਼ਰੂਰੀ ਆ, ਤੁਸੀਂ ਕਰ ਸਕਦੇ ਹੋ, ਹੈਂ? ਕਰ ਲੇਗਾ ਮੁੰਡਿਆ? ਪੱਕੀ ਗੱਲ ਆ? ਜਿਹੜਾ ਕੁਝ ਮੰਗੋਗੇ ਬਾਬੇ ਦੀ ਕਿਰਪਾ ਨਾਲ ਉਹ ਤੁਹਾਨੂੰ ਦਵਾਵਾਂਗੇ ਵੀ। ਸੇਵਾ ਤੁਹਾਡੀ, ਮਿਹਨਤ ਤੁਹਾਡੀ, ਜਿਹੜਾ ਕੁਝ ਲੈਣਾ ਬਾਬੇ ਤੋਂ ਉਹੀ ਦਵਾਉਂਗਾ। ਪੱਕੀ ਗੱਲ ਆ? ਸੇਵਾ ਥੋੜ੍ਹੀ ਤਗੜੀ ਲਾਵਾਂਗੇ, ਹੈਂ? ਤੂੰ ਦੱਸ।
ਪੱਕੀ ਗੱਲ ਹੈ।
ਠੀਕ ਹੈ। ਲੈ ਵੀਰ ਮੇਰਿਆ, ਬਾਬੇ ਦੀ ਸੇਵਾ ਤਾਂ ਤੇਰੇ ਮੰਮੀ ਡੈਡੀ ਕਰੀ ਜਾਂਦੇ, ਠੀਕ ਹੈ। ਤੁਸੀਂ ਕੁਛ ਨਹੀਂ ਕਰਨਾ, ਜੌਬ ਪੜ੍ਹਦੇ ਹੋ ਨਾ ਕਿ ਕੋਈ ਕੰਮ ਕਰਦੇ ਹੋ? ਕੰਮ ਕਰਦੇ ਹੋ, ਠੀਕ ਹੈ। ਕੰਮ ਤੇ ਜਾਣ ਤੋਂ ਪਹਿਲਾਂ ਆਪਦੇ ਮਾਂ ਪਿਓ, ਆਪਦੇ ਭੈਣ ਭਾਈ, ਜਿਹੜਾ ਤੁਹਾਡੇ ਨਾਲੋਂ ਵੱਡਾ ਚਾਚਾ ਤਾਇਆ, ਠੀਕ ਹੈ, ਉਹਨਾਂ ਦੇ ਪੈਰੀਂ ਹੱਥ ਲਾਉਣੇ ਆ। ਲਾ ਦੋਗੇ? ਹੈਂ? ਜੇ ਮਾਂ ਪਿਓ ਦੇ ਵੀਰ ਮੇਰੇ ਸਵਾ ਮਹੀਨਾ ਪੈਰੀਂ ਹੱਥ ਲਾਤੇ, ਠੀਕ ਹੈ, ਤਾਂ ਬਾਬੇ ਦੀ ਕਿਰਪਾ ਨਾਲ ਜਿਹੜਾ ਕੁਛ ਮਰਜ਼ੀ ਮੰਗ ਲਿਓ, ਉਹੀ ਮਿਲੂ, ਕਿਉਂਕਿ ਆਪਦਾ ਮਾਂ ਪਿਓ ਵੱਡਾ ਹੈ, ਮਾਂ ਪਿਓ ਦੇ ਪੈਰਾਂ 'ਚ ਜੱਗ ਹੈ। ਜੇ ਮਾਂ ਪਿਓ ਨੇ ਕਹਿੰਦਾ ਨਾ ਪੁੱਤ ਜਿਉਂਦਾ ਰਹਿ, ਰਾਜੀ ਰਹਿ, ਤਾਂ ਤੂੰ ਜਿਉਂਦਾ ਤੇ ਰਾਜੀ ਰਹੇਗਾ, ਠੀਕ ਹੈ। ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਆ, ਪਰ ਜਦੋਂ ਮਾਂ ਪਿਓ ਨੇ ਅੱਗਾ ਲੈ ਲਿਆ ਨਾ, ਫਿਰ ਕੁਛ ਨਹੀਂ ਰਹਿੰਦਾ। ਤੁਸੀਂ ਤਿੰਨਾਂ ਭਰਾਵਾਂ ਨੇ, ਠੀਕ ਹੈ, ਤੁਹਾਡਾ ਚਾਚਾ ਤਾਇਆ, ਤੁਹਾਡਾ ਭੈਣ ਭਾਈ ਜਿਹੜਾ ਤੁਹਾਡੇ ਨਾਲੋਂ ਵੱਡਾ ਹੈ, ਤੁਹਾਡਾ ਮਾਂ ਪਿਓ, ਤੜਕੇ ਉੱਠ ਕੇ ਕੰਮ ਜਾਣ ਤੋਂ ਪਹਿਲਾਂ ਆਪਦੇ ਮਾਂ ਪਿਓ ਦੇ ਪੈਰੀਂ ਹੱਥ ਲਾਉਣੇ ਆ, ਠੀਕ ਹੈ, ਤੇ ਆ ਕੰਮ ਤੋਂ ਆ ਕੇ ਪੈਰੀਂ ਹੱਥ ਲਾਉਣਾ। ਦਿਨਾਂ 'ਚ ਦੀ ਬਰਕਤ, ਠੀਕ ਹੈ, ਦਿਨਾਂ 'ਚ ਦੀ ਬਰਕਤ। ਸਟੱਡੀ ਸਹੀ ਰੱਖਣੀ ਹੈ, ਵੈਸੇ ਤਾਂ ਸਹੀ ਹੈ, ਸਟੱਡੀ ਸਹੀ ਰੱਖਣੀ ਹੈ, ਠੀਕ ਹੈ, ਮਿਲ ਕੇ ਚੱਲਣਾ। ਮਾਲਕ ਦੀ ਕਿਰਪਾ ਨਾਲ ਜਿਹੜਾ ਕੁਛ ਵੀ ਲੈਣਾ ਬਾਬੇ ਤੋਂ ਮੰਗੋ ਤੇ ਮਾਂ ਪਿਓ ਤੋਂ ਮੰਗੋ, ਠੀਕ ਹੈ। ਬਾਬਾ ਕਹਿੰਦਾ ਦੇਊਂਗਾ, ਘਾਟ ਨਹੀਂ ਕਿਸੇ ਚੀਜ਼ ਦੀ ਛੱਡਦਾ। ਤਿੰਨੇ ਕੁਆਰੇ ਹੋ, ਹੈਂ? ਤਿੰਨੇ ਕੁਆਰੇ ਹੋ, ਪੈਰੀਂ ਹੱਥ ਲਾ ਕੇ ਕਹਿ ਦਿਆ ਕਰ, ਬਾਪੂ ਮੈਨੂੰ ਵੀ ਆਪਦੇ ਨਾਲ ਦਾ ਕਰ ਦੇ। ਅਸੀਂ ਵੀ ਤਾਂ ਹੀ ਹੁੰਦੇ ਹਾਂ, ਠੀਕ ਹੈ। ਮਜ਼ਾਕ ਕਰਦਾ, ਹਾਲੇ ਤਾਂ ਉਮਰ ਬਹੁਤ ਪਈ ਹੈ, ਕਮਾਈ ਕਰੋ, ਜੱਚ ਕੇ ਕਰੋ, ਕੰਮ ਕਰੋ, ਠੀਕ ਹੈ, ਪਰ ਮਾਂ ਪਿਓ ਦੀ ਸੇਵਾ ਰੱਖਣੀ ਹੈ, ਠੀਕ ਹੈ। ਇੱਕ ਜਦੋਂ ਤੁਹਾਡਾ ਸੇਠ ਜੀ ਟਾਈਮ ਲੱਗਦਾ, ਸਾਰੇ ਪਰਿਵਾਰ ਦਾ ਹੱਥ ਲਵਾ ਕੇ ਜਿੰਨੀ ਕੁ ਤੁਹਾਡੀ ਸ਼ਰਧਾ ਹੈ, ਤੁਸੀਂ 100 ਲਿਓ, ਤੁਸੀਂ 50 ਲਿਓ, ਤੁਸੀਂ 500 ਲਿਓ, ਸਾਰੇ ਪਰਿਵਾਰ ਦਾ, ਬੱਚੇ ਬੱਚੇ ਦਾ, ਬੁੜੀਆਂ ਨੂੰ ਵੀ ਹੱਥ ਲਵਾ ਕੇ ਨਾ ਇੱਕ ਗਊਸ਼ਾਲਾ 'ਚ ਜਾਂ ਆਵਾਰਾ ਪਸ਼ੂਆਂ ਨੂੰ ਨੀਰਾ ਪਾ ਦਿਓ। ਪਾ ਦੋਗੇ? ਪਹਿਲਾਂ ਪਾਇਆ ਕਦੇ?
ਨਹੀਂ ਪਾਇਆ? ਇੱਕ ਆਹ ਚੀਜ਼ ਜ਼ਰੂਰ ਕਰ ਦਿਓ, ਭਾਵੇਂ 10 ਰੁਪਏ ਲੈ ਲਿਓ, ਭਾਵੇਂ 50 ਰੁਪਏ ਲੈ ਲਓ, ਤੁਹਾਡੀ ਸ਼ਰਧਾ ਹੈ, ਦਸਵੀਂ ਕਮਾਈ, ਠੀਕ ਹੈ? ਜਿੰਨੀ ਕੁ ਤੁਹਾਡੀ ਸ਼ਰਧਾ ਹੋਈ ਸੀ ਜੀ, ਲੈ ਕੇ ਸਾਰੇ ਪਰਿਵਾਰ ਦਾ ਹੱਥ ਲਵਾ ਕੇ ਗਊਸ਼ਾਲਾ 'ਚ ਹਰਾ ਪਾ ਦਿਓ। ਪਿੱਤਰਾਂ ਦਾ ਨਾਂ ਲੈ ਕੇ, ਵੱਡ ਵਡੇਰਿਆਂ ਦਾ ਲੈ ਕੇ ਵੀ ਬਾਬਾ ਕੋਈ ਭੁੱਲ ਚੁੱਕ ਗਲਤੀ ਫਲਤੀ ਹੋਈ ਤਾਂ ਮਾਫ ਕਰ ਦਿਓ। ਐਨੀ ਕੁ ਸੇਵਾ ਕਰਨੀ ਆ, ਕਰ ਦੋਗੇ? ਜਿਵੇਂ ਬਾਬਾ ਬੱਗੀ ਜੀ ਬੈਠੇ ਆ, ਇਹਨਾਂ ਨੇ ਕੋਈ ਚਿਰਾਗਾਂ ਦੀ ਕਹਿਤੀ, ਚਿਰਾਗਾਂ ਦੀ ਕਰ ਦਿਓ, ਕੋਈ ਭੰਗ ਦੀ ਕਹਿਤੀ, ਭੰਗ ਦੀ ਕਰ ਦਿਓ, ਕੋਈ ਬੱਕਲਾਂ ਦੀ ਕਹਿਤੀ, ਬੱਕਲਾਂ ਦੀ ਕਰ ਦਿਓ। ਅਸੀਂ ਬਾਹਲੀ ਸੇਵਾ ਲਾਉਂਦੇ ਨਹੀਂ, ਅਗਲੇ ਤੋਂ ਹੋਵੇ ਨਾ, ਅਸੀਂ ਸੇਵਾ ਲਈ ਚੱਲੀਏ, ਠੀਕ ਹੈ? ਇੱਕ ਸੇਵਾ ਕੀ ਕਿ ਇਕੱਲਾ ਗਾਵਾਂ ਨੂੰ ਹਰਾ ਪਾ ਦਿਓ ਤੇ ਮੁੰਡੇ ਤੁਸੀਂ ਆਪਦੇ ਮਾਪਿਆਂ ਦੇ ਪੈਰੀਂ ਹੱਥ ਲਾ ਦਿਓ, ਲਾ ਦੋਗੇ? ਜੈ ਜੈਕਾਰਾ ਬੇੜੇ ਪਾਰ ਆ, ਇਹਨਾਂ ਨੂੰ ਟੇਕੋ ਬਾਬੇ ਨੂੰ ਮੱਥਾ, ਜੈ ਜੈਕਾਰਾ ਬੇੜੇ ਪਾਰ ਆ, ਕਰੋ ਸਲਾਮ, ਚੱਲ ਬਾਬਾ।
ਆ ਕੋਟਲੇ ਘਰੇ ਬਾਬਾ ਟੱਪਾ ਟੱਪਾ ਜਾਇਆ।
ਉਹ ਕੋਟਲੇ ਘਰੇ ਦਾ ਬਾਬਾ ਟੱਪਾ ਟੱਪਾ ਜਾਇਆ।
ਨਜ਼ਰ ਨਹੀਂ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਉਹ ਨਜ਼ਰ ਨਹੀਂ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਤੇਰੇ ਦਰਾਂ ਤੇ ਆਵਾਂ ਦੂਰੋਂ ਦੂਰੋਂ
ਤੇਰੇ ਦਰਾਂ ਤੇ ਆਵਾਂ ਦੂਰੋਂ ਦੂਰੋਂ ਦਾ ਬੀਬੀਆਂ।
ਉਹ ਡਾਢੇ ਡੌੜੇ 'ਚ, ਉਹ ਡਾਢੇ ਡੌੜੇ 'ਚ ਪਵਾ ਲਿਆ ਚਾਂਦੀ ਦਾ।
ਦੁੱਖ ਕੁੰਜ ਕੋਟਲੇ ਜਾਂਦੀ ਦਾ,
ਕੁੰਜ ਕੋਟਲੇ
ਜਾਂਦੀ ਦਾ, ਦੁੱਖ ਕੁੰਜ ਕੋਟਲੇ
ਜਾਂਦੀ ਦਾ, ਕੋਟਲੇ ਜਾਂਦੀ ਦਾ,
ਕੋਟਲੇ ਜਾਂਦੀ ਦਾ।